ਮੈਂ ਜੀ ਗੁਰਮੁਖ ਸਿੰਘ ਸੋਢੀ, ਪਿੰਡ ਜੀਵਨਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ। ਇਸ ਵੇਲੇ ਅਸੀਂ ਖੜ੍ਹੇ ਹਾਂ ਜੀ ਜਲੰਧਰ ਤੋਂ ਜੇਜੋਂ ਰੇਲਵੇ ਲਾਈਨ ਦੇ ਬਿਲਕੁਲ ਨਾਲ। ਇਹ ਜੀਵਨਪੁਰ ਜੱਟਾਂ ਪਹਿਲਾਂ ਜੀ ਇਹਦਾ ਉੱਪਰ ਦੀ ਫਾਟਕ ਸੀਗਾ ਲੰਘਣ ਲਈ, ਸਾਰੀ ਦੁਨੀਆ ਸੌਖੀ ਸੀ। ਹੁਣ ਤੇ 4 ਕੁ ਸਾਲ ਤੋਂ ਇਹ ਰੇਲਵੇ ਨੇ ਅੰਡਰਪਾਸ ਬਣਾਤਾ ਬਿਨਾਂ ਕਿਸੇ ਜ਼ਰੂਰਤ ਤੋਂ। ਰੇਲਵੇ ਨੂੰ ਕੋਈ ਦਿੱਕਤ ਨਹੀਂ ਸੀ। ਇਹ ਕਿਉਂ ਇਹ ਡਿਜ਼ਾਈਨ ਕੀਤਾ ਗਿਆ? ਇਹ ਥੱਲੇ ਅੰਡਰਪਾਸ ਬਣਾਉਣ ਨਾਲ ਇਹਦੇ ਵਿੱਚ ਇੱਕ ਤਾਂ ਸਫ਼ਰ ਲੰਬਾ ਹੋ ਗਿਆ, ਇੱਕ ਉੱਚਾ ਨੀਵਾਂ ਹੋ ਗਿਆ, ਔਰ ਇਹ ਬਣਾਉਣ ਦੇ ਟਾਈਮ ਇਹਦੇ 'ਚ ਬੜੀ ਹੇਰਾਫੇਰੀ ਹੋਈ ਆ। ਇਹਦੇ 'ਚ ਜਿਹੜੀ ਬਜਰੀ ਆ, ਮਟੀਰੀਅਲ ਬੜਾ ਘੱਟ ਲੱਗਾ। ਤੁਸੀਂ ਦੇਖਿਆ ਹੋਣਾ ਕਿ ਇਹਦੀ ਬਜਰੀ ਉੱਦਾਂ ਹੀ ਉਕਲਦੀ ਨਿਕਲਦੀ ਫਿਰਦੀ ਆ। ਉਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਆ ਵੀ ਜਦੋਂ ਵੀ ਮੀਂਹ ਪੈ ਜਾਵੇ, ਇਹ 'ਚ 10 ਫੁੱਟ, 20 ਫੁੱਟ ਤੱਕ, ਔਰ ਪਿਛਲੇ ਸਾਲ ਇਹ ਉੱਪਰਲੀ ਛੱਤ ਤੱਕ 20 ਫੁੱਟ ਤੱਕ ਪਾਣੀ ਵੀ ਭਰਿਆ, ਜਿਹੜਾ ਇੱਕ ਮਹੀਨਾ ਤੱਕ ਪਾਣੀ ਨਹੀਂ ਗਿਆ। ਹੁਣ ਵੀ ਇਹ ਪਾਣੀ ਜਿਹੜਾ ਆ, ਜਦੋਂ ਵੀ ਇਹ 'ਚ ਮੀਂਹ ਪੈਂਦਾ, ਲੋਕਾਂ ਦਾ 20 ਪਿੰਡਾਂ ਦਾ ਲਾਂਘਾ ਜਿਹੜਾ ਇਹ ਇੱਥੇ ਬੰਦ ਹੋ ਜਾਂਦਾ। 20 ਪਿੰਡਾਂ ਨੂੰ 20 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਆਪਸ ਵਿੱਚ ਜਿਹੜਾ। ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਇੱਕ ਦੋ ਪਿੰਡਾਂ ਦੇ ਪੱਠੇ ਵੀ ਇਸ ਪਾਸੇ ਆ, ਕਿਸੇ ਬੰਦੇ ਦੀ ਟੋਟਲੀ ਜ਼ਮੀਨ ਇੱਧਰ ਆ, ਉਹ ਪੱਠੇ ਲਿਆਉਣ ਤੋਂ ਵੀ ਰਹਿ ਜਾਂਦਾ। ਉਹਦੇ ਪੱਠੇ ਵੀ 10 ਦਿਨ ਪਸ਼ੂ ਭੁੱਖੇ ਰਹਿੰਦੇ ਆ, ਦੂਜਿਆਂ ਕੋਲੋਂ ਪੱਠੇ ਵੀ ਮੰਗਦਾ। ਇਸ ਅੰਡਰਪਾਸ 'ਚ ਲੁੱਟਾਂ ਖੋਹਾਂ ਵੀ ਹੁੰਦੀਆਂ। ਇਹ ਗੌਰਮੈਂਟ ਕਿਉਂ ਡਿਜ਼ਾਈਨ ਕਰਦੀ ਆ? ਰੇਲਵੇ ਨੇ ਬਿਲਕੁਲ ਗਲਤ ਡਿਜ਼ਾਈਨ ਕੀਤਾ। ਇਹਨੂੰ ਕੋਈ ਅਫਸਰ ਦੇਖਦੇ ਨਹੀਂ, ਅਫਸਰ ਆਪਣਾ ਕਿਆ ਹਿਸਾਬ ਕਿਤਾਬ ਦੇਖਦੇ ਆ। ਇਹਦੇ ਉੱਤੇ ਜੇ ਇੱਕ ਬੰਦੇ ਦੀ ਡਿਊਟੀ ਲਾਈ ਜਾਂਦੀ ਤੇ ਉਹਨਾਂ ਦੋ ਤਿੰਨਾਂ ਬੰਦਿਆਂ ਨੂੰ ਨੌਕਰੀ ਮਿਲਣੀ ਸੀ ਫਾਟਕ ਤੇ। ਇਹ ਅੰਡਰਪਾਸ ਬਣਾ ਕੇ ਸਾਡੇ ਪਿੰਡਾਂ ਲਈ ਤਾਂ ਬਹੁਤ ਵੱਡੀ ਮੁਸੀਬਤ ਖੜ੍ਹੀ ਕਰ ਦਿੱਤੀ ਆ। ਇਹਦੇ ਲਈ ਅੱਗੇ ਵੀ ਆਪਾਂ ਬੇਨਤੀ ਕੀਤੀ ਸੀ, ਅਸੀਂ ਰੇਲਵੇ ਪ੍ਰਸ਼ਾਸਨ ਨੂੰ, ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ, ਇਹ ਤਾਂ ਅੰਡਰਪਾਸ ਸਾਡੇ ਹਿਸਾਬ ਨਾਲ ਤਾਂ ਬੰਦ ਹੀ ਹੋ ਜਾਣਾ ਚਾਹੀਦਾ, ਕਿਉਂਕਿ ਇਹਦੇ ਤੇ ਹੋਰ ਖਰਚੇ ਕਰਨ ਨਾਲੋਂ ਇੱਕ ਵਾਰੀ ਖਰਚਾ ਇਹਨੂੰ ਬੰਦ ਕਰਕੇ ਇਹਨੂੰ ਪਹਿਲੇ ਵਾਲਾ ਫਾਟਕ ਚਲਾ ਦਿੱਤਾ ਜਾਵੇ। ਪਿਛਲੇ 2 ਸਾਲ ਤੋਂ ਤਾਂ ਗੱਡੀ ਵੀ ਨਹੀਂ ਚੱਲਦੀ, ਪਰ ਸਾਡੇ ਲੋਕਾਂ ਦਾ ਲਾਂਘਾ ਬੰਦ ਹੋ ਜਾਂਦਾ। ਇਸ ਐਮਰਜੈਂਸੀ ਦੇ ਨਾਲ ਕੋਈ ਬਿਮਾਰ ਬੰਦਾ ਕਿਤੇ ਲਿਜਾਣਾ ਹੋਵੇ ਹਸਪਤਾਲਾਂ ਤੋਂ, ਉਹ ਵੀ ਘਰੇ ਇੱਥੇ ਮਰਨ ਦੀ ਉਹਦੀ ਸਮੱਸਿਆ ਬਣ ਜਾਂਦੀ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ, ਭਾਰਤ ਸਰਕਾਰ ਨੂੰ, ਰੇਲਵੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅੱਗੇ ਵੀ ਕਰ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਇਹਦੀ। ਇਹਦਾ ਹੱਲ ਕੀਤਾ ਜਾਵੇ। ਇਹ ਪਾਣੀ ਹੁਣ ਕੱਢਦੇ ਆ, ਟੈਂਪਰੇਰੀ ਇੱਕ ਟੀਮ ਆਉਂਦੀ ਆ, ਉਹ ਪਾਣੀ ਕੱਢਦੀ ਆ, ਪਰ ਉਹ ਪੂਰਾ ਪਾਣੀ ਨਹੀਂ ਨਿਕਲਦਾ। ਉਹਦੇ ਵਿੱਚ ਬੰਦਿਆਂ ਦੇ ਸੱਟਾਂ ਲੱਗਦੀਆਂ। ਸਾਡੇ ਪਿੰਡ ਨੂੰ ਤੇ ਬਰਸਾਤ 'ਚ ਇੱਕੋ ਕੰਮ ਰਹਿੰਦਾ ਟਰੈਕਟਰਾਂ ਵਾਲਿਆਂ ਨੂੰ ਕਿ ਲੋਕਾਂ ਦੀਆਂ ਗੱਡੀਆਂ ਫਸੀਆਂ ਵਿੱਚੋਂ ਕੱਢਣੀਆਂ, ਸਕੂਟਰੀਆਂ ਵਾਲੇ ਵਿੱਚ ਡੁੱਬ ਜਾਂਦੇ ਆ, ਸੱਟਾਂ ਲੱਗਦੀਆਂ। ਇਹ ਉੱਪਰ ਤੱਕ ਸਾਡੀ ਵਾਰ-ਵਾਰ ਬੇਨਤੀ ਆ ਕਿ ਸਾਡਾ ਹੱਲ ਕੀਤਾ ਜਾਵੇ ਇਹਦਾ।
ਤੇ ਜਿਹੜੀ ਸਾਡੇ ਜੀਵਨਪੁਰ ਜੱਟਾਂ ਦੇ ਵਿੱਚ ਮੁਸ਼ਕਲ ਖੜ੍ਹੀ ਹੋਈ ਆ, ਇਹ ਪਾਣੀ ਦੀ ਬਹੁਤ ਸਮੱਸਿਆ ਆ। ਇਹ ਗੌਰਮੈਂਟ ਨੇ ਸਾਨੂੰ ਇੱਕ ਪਿੰਡ ਦੇ ਮੁੱਢ ਖੂਹ ਬਣਾਤਾ, ਜਿਹੜੇ ਕਿ ਅਸੀਂ 10-10 ਦਿਨ ਪਸ਼ੂਆਂ ਨੂੰ ਪੱਠੇ ਨਹੀਂ ਲਿਆ ਸਕਦੇ, ਅਸੀਂ ਖੇਤਾਂ ਨੂੰ ਨਹੀਂ ਜਾ ਸਕਦੇ। ਸਾਡੀ ਜ਼ਮੀਨ ਦਾ ਕੋਈ ਇੱਧਰਲਾ ਹਾਲ ਨਹੀਂ ਰਿਹਾ। ਇਸ ਪੁਲ ਦੇ ਨਾਲ ਅਸੀਂ ਫੇਰਾ ਮਾਰਨੇ ਤੋਂ ਵੀ 10-10 ਦਿਨ ਅਸੀਂ ਰੁਕ ਜਾਈਦਾ, ਸਾਨੂੰ ਲੰਘਣ ਦੀ ਬਹੁਤ ਮੁਸ਼ਕਲ ਹੈ। ਇਹ ਸਰਕਾਰ ਨੂੰ ਬੇਨਤੀ ਹੈ ਕਿ ਜਿਹੜਾ ਵੀ ਆਹ ਕੀਤਾ, ਇਹਦਾ ਕੋਈ ਸਾਨੂੰ ਹੱਲ ਬਣਾ ਕੇ ਦੇਣ, ਜਿਹੜਾ ਕਿ ਅਸੀਂ ਆਪਣੇ ਪਸ਼ੂ ਨੂੰ ਪੱਠੇ ਪਾ ਸਕੀਏ ਤਾਂ ਫਸਲ ਟਾਈਮ ਨਾਲ ਬੀਜ ਸਕੀਏ।
ਪਹਿਲੀ ਗੱਲ ਤਾਂ ਇਹ ਆ ਜੀ, ਇਹਨੂੰ ਬਣਾਉਣ ਦੀ ਐਡੀ ਲੋੜ ਨਹੀਂ ਸੀ। ਅਤੇ ਦੂਜੀ ਗੱਲ ਇਹ ਆ, ਪਾਣੀ ਦੇ ਨਿਕਾਸ ਨੂੰ ਨਹੀਂ ਜੋ ਆਪਣਾ ਪ੍ਰਬੰਧ ਕੀਤਾ ਸੀ, ਉਹ ਵਧੀਆ ਢੰਗ ਦੇ ਨਾਲ ਨਹੀਂ ਚੱਲ ਰਿਹਾ, ਜਿਹਦੇ ਕਰਕੇ ਥੱਲੇ ਪਾਣੀ ਖੜ੍ਹਦਾ ਵਾ। ਪਾਣੀ ਕੱਢਦੇ ਵੀ ਹੈਗੇ ਟੀਮ ਆ ਕੇ, ਉਹ ਨਹੀਂ ਨਿਕਲਦਾ। ਉਹਦਾ ਕਾਰਨ ਕੀ ਹੈ? ਥੱਲੇ ਮਿੱਟੀ ਬਹੁਤ ਜ਼ਿਆਦਾ ਵਾ, ਜਿਹਦੇ ਕਰਕੇ ਮਿੱਟੀ ਵੀ ਬਦਬੂ ਮਾਰਦੀ ਆ, ਪਾਣੀ ਖੜ੍ਹਦਾ ਵਾ ਥੱਲੇ, ਕਿੰਨੇ ਕੀੜੇ ਮਕੌੜੇ ਬਣਦੇ। ਜਦੋਂ ਕੋਈ ਲੰਘਦਾ, ਉਹਨਾਂ ਦੇ ਪੈਰਾਂ ਦੇ ਨਾਲ ਜਾਂਦਾ, ਕੋਈ ਸਕਿੰਨ ਦੀ ਪ੍ਰੋਬਲਮ ਵੀ ਆ ਸਕਦੀ ਆ। ਸਾਨੂੰ ਪਤਾ ਅੱਜ ਕੱਲ੍ਹ ਤਾਂ ਬਿਮਾਰੀਆਂ ਬਹੁਤ ਚੱਲ ਰਹੀਆਂ ਆ, ਕੋਈ ਨਹੀਂ ਪਤਾ ਲੱਗਦਾ ਕਿਹੜੀ ਚੀਜ਼ ਨਾਲ ਕੀ ਬਿਮਾਰੀ ਲੱਗਦੀ ਆ। ਹੁਣ ਜਦੋਂ ਪਾਣੀ ਨਿਕਲੂਗਾ, ਤੁਸੀਂ ਥੱਲੇ ਲੰਘੂਗੇ ਤਾਂ ਤੁਹਾਨੂੰ ਇੰਨੀ ਬਦਬੂ ਆਊਗੀ, ਤੁਸੀਂ ਲੰਘ ਨਹੀਂ ਸਕਦੇ ਉੱਥੋਂ। ਮੇਨ ਪ੍ਰੋਬਲਮ ਜਿਹੜੀ ਪਾਣੀ ਦੀ ਆ, ਅਤੇ ਬਣਨਾ ਤਾਂ ਚਲੋ ਨਹੀਂ ਸੀ ਚਾਹੀਦਾ। ਹੁਣ ਜੋ ਵੀ ਹੈਗਾ, ਇਹਦਾ ਕੋਈ ਸੈਂਟਰ ਗੌਰਮੈਂਟ ਜਾਂ ਆਪਣੀ ਗੌਰਮੈਂਟ, ਕੋਈ ਲੋਕਲ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਕਰੇ, ਇਹਦਾ ਕੋਈ ਹੱਲ ਦੱਸੇ ਸਾਨੂੰ, ਜਿਹਦੇ ਕਰਕੇ ਸਾਡੀ ਸਮੱਸਿਆ ਦੂਰ ਹੋ ਸਕੇ ਜੀ।